ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਦਰਸ਼ਕੋ, ਤੁਹਾਨੂੰ ਪਤਾ ਹੀ ਆ, ਅੱਜ kamal kaur bhabi ਦਾ, ਜੋ kamal kaur bhabi ਦੇ ਨਾਮ ਨਾਲ ਮਸ਼ਹੂਰ ਸੀ, ਟੈਲੀਫਿਲਮਾਂ ਬਣਾਉਂਦੀ ਸੀ, ਜੋ ਕਿ ਆਪਦੇ ਵਿਵਾਦਿਤ ਬਿਆਨਾਂ ਕਰਕੇ ਮਸ਼ਹੂਰ ਸੀ ਸੋਸ਼ਲ ਮੀਡੀਆ ਤੇ, instagram ਤੇ ਇਨਫਲੂਐਂਸਰ ਵੀ ਕਹਿ ਦਿੰਦੇ ਸੀਗੇ ਉਹਨਾਂ। ਅੱਜ ਉਹਦਾ ਕਤਲ ਹੋ ਗਿਆ ਭੇਤ ਭਰੇ ਹਾਲਾਤਾਂ ਦੇ ਵਿੱਚ, ਗੱਡੀ ਦੇ ਵਿੱਚ ਉਹਦੀ ਲਾਸ਼ ਮਿਲੀ ਆ। ਬਠਿੰਡੇ ਇੱਕ ਹਾਈਵੇ ਤੇ ਉੱਥੇ ਗੱਡੀ ਖੜ੍ਹੀ ਸੀਗੀ ਅਤੇ ਉਹਦੇ ਉੱਥੇ ਲਾਸ਼ ਮਿਲੀ ਆ। ਅਤੇ ਪਰਿਵਾਰ ਦਾ ਕਹਿਣਾ, ਉਹਦੀ ਮਾਤਾ ਦਾ ਕਹਿਣਾ ਵੀ ਉਹ ਪ੍ਰਮੋਸ਼ਨ ਵਾਸਤੇ ਗਈ ਸੀ, ਬਟ ਇੱਕ ਵੀਡੀਓ ਸਾਹਮਣੇ ਆਈ ਆ ਜਿਹਦੇ ਵਿੱਚ ਇੱਕ ਗੁਰਸਿੱਖ ਬੰਦਾ ਗੱਡੀ 'ਚ ਉਤਰ ਰਿਹਾ। ਕਮਲ ਕੌਰ ਨੇ ਪਿਛਲੇ ਦਿਨੀ ਇੱਕ ਵੀਡੀਓ ਵੀ ਪਾਈ ਸੀਗੀ, ਉਹਦਾ ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ, ਉਹਨੇ ਪੋਸਟ ਕੀਤੀ ਸੀਗੀ। ਕਮਲ ਕੌਰ ਜੋ ਕਿ ਗੰਦ ਹੀ ਬਕਦੀ ਸੀ, ਅਕਸਰ ਗੰਦ ਹੀ ਬਕਦੀ ਸੀ, ਜਦੋਂ ਵੀ ਉਹ ਵੀਡੀਓ ਪਾਉਂਦੀ ਕੋਈ ਨਾ ਕੋਈ ਉਹ ਗੰਦ ਹੀ ਪਾਉਂਦੀ ਸੀ। ਗੰਦ ਦਾ ਸਫਾਇਆ ਹੋ ਗਿਆ ਹੁਣ, ਪਤਾ ਨਹੀਂ ਕਿਹਨੇ ਕੀਤਾ ਕਿਹਨੇ ਨਹੀਂ, ਪਰ ਸਫਾਇਆ ਕਰ ਦਿੱਤਾ ਗਿਆ ਗੰਦ ਦਾ। ਇੱਕ ਗੰਦ ਤਾਂ ਘੱਟ ਗਿਆ instagram ਤੋਂ।